ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਿਨ ਹੈਗਾ ਜੀ ਸ਼ੁੱਕਰਵਾਰ, 13 ਜੂਨ, ਤੇ 11 ਕੁ ਵਜੇ ਦਾ ਟਾਈਮ ਆ ਸ਼ਾਇਦ। ਕੰਮ ਧੰਦਾ ਆਪਾਂ ਨੇ ਨਿਬੇੜ ਲਿਆ। ਤੇ ਆਪਾਂ ਪਹਿਲਾਂ ਵੀਡੀਓ ਪਾਈ ਸੀ ਨਾ ਵੀ ਆਪਾਂ ਨੇ ਮੱਝ ਸੇਲ ਕਰਨੀ ਆ, ਤੇ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਵੀ ਆ ਰਹੇ ਸੀਗੇ ਵੀ ਮੱਝ ਦਾ ਤੁਸੀਂ ਰੇਟ ਦੱਸੋ ਸਾਨੂੰ। ਤੇ ਰੇਟ ਵੀਰੇ ਮੱਝ ਬਹੁਤ ਵਧੀਆ ਹਨਾ, ਵੀ ਅਸੀਂ ਲੈ ਕੇ ਆਂਦੀ ਸੀਗੀ, 3.5 ਮਹੀਨੇ ਰਹਿੰਦੇ ਸੀ ਉਹਦੇ ਸੂਣ ਦੇ ਜਦੋਂ ਲੈ ਕੇ ਆਂਦੀ ਸੀਗੀ। ਤੇ ਹੁਣ ਆਪਾਂ ਤੁਹਾਨੂੰ ਦੱਸਿਆ ਹੀ ਆ ਵੀ ਉਹਦੇ 15 ਤਰੀਕ ਨੂੰ, ਯਾਨੀ ਕਿ ਪਰਸੋਂ ਉਹਦੇ ਰਹਿ ਜਾਣਗੇ 2.5 ਮਹੀਨੇ। ਆਪਾਂ ਹੁਣ ਤਾਂ ਜਿਹੜਾ ਬਾਈ ਆਪਣੇ ਪਹਿਲਾਂ ਝੋਟੀ ਲੈ ਕੇ ਗਿਆ ਹਨਾ, ਉਹ ਕਹਿੰਦਾ ਸੀ ਭੈਣੇ ਮੈਂ ਲੈ ਕੇ ਜਾਣੀ ਆ, ਪਹਿਲ ਵੀਰੇ ਉਹਨਾਂ ਦੀ ਆ। ਜੇ ਉਹ ਵੀਡੀਓ ਦੇਖਦੇ ਵੀ ਆ ਤਾਂ ਵੀ ਜ਼ਰੂਰ ਕਮੈਂਟ ਕਰਨ ਜਾਂ ਫੋਨ ਲਾਉਣ। ਤੇ ਆਪਾਂ ਵੀਰ ਨੂੰ ਕਿਹਾ ਵੀ ਪਹਿਲ ਤੁਹਾਡੀ ਆ ਵੀਰੇ, ਬਾਕੀ ਹਨਾ ਵੀ ਐਵੇਂ ਵਾਂਗੂ ਸਿੱਟੀ ਵੀ ਨਹੀਂ ਜਾਂਦੀ ਹਨਾ, ਕਿਉਂਕਿ ਮੇਰੀ ਤਾਂ ਮਜਬੂਰੀ ਆ ਹਨਾ ਵੀ ਇਸ ਮੱਝ ਨੂੰ ਵੇਚਣਾ। ਤੇ ਮੱਝ ਨੂੰ ਆਪਾਂ ਕਿਉਂ ਵੇਚਦੇ ਆ ਤੇ ਇਹ ਵੀ ਤੁਹਾਨੂੰ ਦੱਸਦੇ ਆ। ਬਹੁਤ ਸਾਰੇ ਭੈਣ ਭਰਾਵਾਂ ਦੇ ਹਨਾ ਕਮੈਂਟ ਆਉਂਦੇ ਆ ਜਦੋਂ ਆਪਾਂ ਵੀਡੀਓ ਪਾਉਂਦੇ ਆ। ਤੇ ਪਹਿਲਾਂ ਵੀਡੀਓ ਪਾਈ ਸੀਗੀ, ਮੈਂ ਤੇ ਮੰਮੀ ਕੱਖ ਕੁਤਰ ਰਹੇ ਸੀ, ਵੀ ਕਿਸੇ ਦਾ ਕਮੈਂਟ ਆਇਆ ਸੀਗਾ ਵੀ ਤੁਹਾਡੇ ਹਸਬੈਂਡ ਕੰਮ ਨਹੀਂ ਕਰਾਉਂਦੇ, ਵੀ ਕਹੋ ਵੀ ਵੀਡੀਓ ਬਣਾਉਂਦੇ ਨੇ, ਕੈਮਰਾਮੈਨ ਉਹ ਨੇ, ਵੀ ਜਾਂ ਜੇ ਉਹ ਵੀਡੀਓ ਬਣਾਉਂਦੇ ਨੇ ਤਾਂ ਉਹਨਾਂ ਦੀ ਗਲਤ ਗੱਲ ਆ, ਵੀ ਤੁਸੀਂ ਕੰਮ ਕਰ ਰਹੇ ਹੋ ਤੇ ਉਹ ਵੀਡੀਓ ਬਣਾ ਰਹੇ ਆ। ਨਹੀਂ ਵੀਰੇ, ਵੀਡੀਓ ਆਪਾਂ ਹਨਾ ਤੁਹਾਨੂੰ ਕਮੈਂਟ ਕਰਕੇ ਵੀ ਦੱਸਿਆ ਸੀ ਵੀ ਬੱਚੇ ਬਣਾਉਂਦੇ ਨੇ ਤੇ ਉਹ ਵੀਡੀਓ ਨਹੀਂ ਬਣਾਉਂਦੇ। ਤੇ ਉਹ ਵੀਡੀਓ 'ਚ ਕਿਉਂ ਨਹੀਂ ਆਉਂਦੇ ਹਨਾ, ਇਹੀ ਆਪਾਂ ਤੁਹਾਨੂੰ ਦੱਸਦੇ ਹਾਂ। ਇਹ ਗੱਲ ਹਨਾ ਦੱਸਦੇ ਵੀ ਥੋੜ੍ਹਾ ਜਿਹਾ ਮਨ ਭਾਵੁਕ ਹੋ ਜਾਂਦਾ। ਤੇ ਜੀ ਉਹਨਾਂ 'ਤੇ ਤਾਂ ਮੁਸੀਬਤ ਹੀ ਬਹੁਤ ਵੱਡੀ ਪਈ ਹੋਈ ਆ। ਇਹ ਗੱਲ ਆਪਾਂ ਹਨਾ ਵੀ ਤੁਹਾਨੂੰ ਬਹੁਤ ਟਾਈਮ ਦੇ ਦੱਸਣਾ ਚਾਹੁੰਦੇ ਸੀ, ਪਰ ਮੇਰੀ ਵੀ ਮਜਬੂਰੀ ਸੀ। ਹਜੇ ਵੀ ਆਪਾਂ ਤੁਹਾਨੂੰ ਕਲੀਅਰ ਨਹੀਂ ਦੱਸ ਸਕਦੇ, ਪਲੀਜ਼ ਹਨਾ ਸਮਝੋ ਵੀ ਮੇਰੀ ਮਜਬੂਰੀ ਆ ਥੋੜ੍ਹੀ, ਵੀ ਮੈਂ ਇੰਨੀ ਕੁ ਮਜਬੂਰ ਆ ਹਨਾ, ਇਹ ਵੀ ਨਹੀਂ ਤੁਹਾਨੂੰ ਦੱਸ ਸਕਦੀ, ਰੀਜਨ ਵੀ ਨਹੀਂ ਦੱਸ ਸਕਦੀ। ਤੇ ਕਿਉਂਕਿ ਜੀ ਹਨਾ ਉਹਨਾਂ 'ਤੇ ਨਾ ਵੀ ਕਿਸੇ ਨੇ ਝੂਠਾ ਪਰਚਾ ਪਵਾਤਾ, 8 ਮਹੀਨੇ ਹੋ ਗਏ, 9ਵਾਂ ਮਹੀਨਾ ਚੱਲ ਰਿਹਾ, ਉਹ ਜੇਲ੍ਹ 'ਚ ਨੇ। ਤੇ ਬਸ ਮੱਝ ਵੇਚਣੀ ਵੀ ਮੇਰੀ ਹਨਾ ਇਹੀ ਮਜਬੂਰੀ ਆ। ਤੇ ਕਿਉਂਕਿ ਵੀ ਜਦੋਂ ਉਦੋਂ ਵੀ ਮੱਝ ਸੂਈ ਸੀ ਨਾ, ਇਹ ਸੂਈ ਸੀ ਜੁਲਾਈ ਦੇ ਲਾਸਟ ਜੇ 'ਚ, ਤੇ 2 ਅਕਤੂਬਰ ਨੂੰ ਜਿਸ ਦਿਨ ਹਨਾ ਬਾਈ ਪਿੰਦੀ ਸਿੱਧੂ ਸਾਡੇ ਘਰੇ ਆਏ ਸੀ, ਤੇ ਉਸ ਦਿਨ ਸਾਡੇ ਸ਼ਾਮ ਨੂੰ ਇਹ ਗੱਲ ਹੋ ਗਈ। ਸਵੇਰੇ ਦੇਖ ਬਾਈ ਆਏ ਆ ਤੇ ਸ਼ਾਮ ਨੂੰ ਵੀ ਇਹ ਗੱਲ ਹੋ ਗਈ ਸਾਡੇ।
ਤੇ ਮੇਰੇ ਹਸਬੈਂਡ ਜੀ 'ਤੇ ਕਿਸੇ ਨੇ ਹੈ ਨਾ ਪਰਚਾ ਪਵਾਤਾ ਤੇ ਉਹ ਉੱਥੇ ਨੇ। ਤੇ ਤੁਸੀਂ ਸਮਝ ਹੀ ਸਕਦੇ ਹੋ ਹੈ ਨਾ ਵੀ ਮੇਰੀ ਹਾਲਤ ਵੀ ਇੰਨੀ ਕੁ ਮਾੜੀ ਹੋ ਗਈ ਸੀ ਨਾ ਵੀ ਕੋਈ ਸੁੱਧ ਬੁੱਧ ਨਹੀਂ ਸੀ। ਤੇ ਵੀ ਉਦੋਂ ਵੀ ਮੈਥੋਂ ਮੱਝ ਦੀ ਸਮਾਈ ਨਹੀਂ ਹੋਈ ਹੈ ਨਾ, ਵੀ ਮੱਝ ਵਧੀਆ ਉਹਨਾਂ ਨੇ 20-21 ਲੀਟਰ ਦੁੱਧ ਕਹਿ ਕੇ ਦਿੱਤਾ ਸੀਗਾ, 16 ਤੋਂ ਉੱਪਰ ਤਾਂ ਸਾਡੇ ਵੀ ਦਿੱਤਾ ਇਹਨੇ, ਵੀ 17 ਤੱਕ ਹੀ ਦਿੱਤਾ, ਆਪਾਂ 17 ਨਹੀਂ ਕਹਿੰਦੇ ਵੀ ਫਿਰ ਵੀ ਮੈਂ 16 ਹੀ ਕਹੂੰਗੀ। ਤੇ ਵੀ ਤੁਸੀਂ ਸਮਝ ਸਕਦੇ ਹੋ ਨਾ ਜਦੋਂ ਕੋਈ ਪਸ਼ੂ ਦੀ ਸਮਾਈ ਨਾ ਹੋਵੇ ਜਾਂ ਵੀ ਘਰੇ ਏਡੀ ਗੱਲ ਹੋ ਜੇ ਹੈ ਨਾ, ਤੇ ਤੁਸੀਂ ਕਹਿੰਦੇ ਹੋ ਬਈ ਉਹ ਸਪੋਰਟ ਮੇਰੀ ਬਹੁਤ ਜ਼ਿਆਦਾ ਕਰਦੇ ਸੀ, ਤਾਂ ਹੀ ਉਹਨਾਂ ਬਿਨਾਂ ਮੈਂ ਵੀ ਅਧੂਰੀ ਹਾਂ। ਤੇ ਕਿਉਂਕਿ ਕੱਖ ਪੱਠਾ ਮੇਰੇ ਨਾਲ ਪਵਾਉਂਦੇ, ਜੋ ਤੂੜੀ ਲੈ ਕੇ ਆਉਣੀ ਤੇ ਉਹ ਵੀ ਲੈ ਕੇ ਆਉਂਦੇ ਸੀ, ਵੀ ਮੈਂ ਰਲਾ ਦਿੰਦੀ ਸੀ ਨਾਲ ਜਾਂ ਦਾਣਾ ਫੜਾ ਦਿੰਦੀ ਸੀ, ਕਿਉਂਕਿ ਮੈਨੂੰ ਵੀ ਥੋੜ੍ਹੀ ਜਿਹੀ ਸੈੱਲਾਂ ਦੀ ਪ੍ਰੋਬਲਮ ਰਹਿੰਦੀ ਆ। ਤੇ ਪਰ ਇਹ ਗੱਲ ਹੈ ਨਾ ਇੱਥੇ ਆ ਜਾਂਦੀ ਆ ਜਦੋਂ ਹੁਣ ਮਤਲਬ ਕਿ ਮੈਂ ਤੂੜੀ ਲੈ ਕੇ ਆਉਣੀ ਆ, 5-6 ਟੋਕਰੇ ਪਾ ਕੇ ਹੈ ਨਾ ਪੱਲੀ 'ਚ ਚੱਕਦੀ ਹਾਂ, ਕਈ ਵਾਰੀ ਵੀ ਕੋਈ ਢੂਈ ਦੀ ਨਾੜ ਚੜ੍ਹ ਜਾਂਦੀ ਆ ਤੇ ਵੀ ਮਤਲਬ ਕਿ ਉਦੋਂ ਵੀ ਬਹੁਤ ਦਰਸੀਸਾਂ ਦਿੰਦੀ ਹਾਂ ਜਿਨ੍ਹਾਂ ਨੇ ਸਾਡੇ ਨਾਲ ਇਹ ਵੈਰ ਕਮਾਇਆ। ਜਾਂ ਹੁਣ ਦੇਖੋ ਮੇਰੇ ਪਾਪਾ ਦੀ ਉਮਰ ਹੈ ਨਾ 70-75 ਸਾਲ ਦੀ ਹੋ ਗਈ ਤੇ ਉਹ ਲਾਉਂਦੇ ਨੇ ਮੱਕੀ ਨੂੰ ਪਾਣੀ ਹੁਣ, ਤੇ ਉਹਨਾਂ ਦੀ ਉਮਰ ਨਹੀਂ ਹੈਗੀ ਹੈ ਨਾ ਵੀ ਪਾਣੀ ਧਾਣੀ ਲਾਉਣ ਦੀ। ਤੇ ਮੰਮੀ ਵਧੀਆ ਸੀ ਹੈ ਨਾ, ਪਾਠ 'ਤੇ ਜਾਂਦੇ ਸੀ, ਆਪਾਂ ਤੁਹਾਨੂੰ ਦੱਸਦੇ ਹੁੰਦੇ ਸੀ, ਉੱਦਾਂ ਦਾ ਉਹਨਾਂ ਦਾ ਵੀ ਗੁਰੂ ਘਰ ਛੁੱਟਿਆ ਵਾ। ਤੇ ਮੇਰੇ ਬੱਚੇ ਨਾ ਛੋਟੀਆਂ ਛੋਟੀਆਂ ਖੁਸ਼ੀਆਂ ਤੋਂ ਵੀ ਵਾਂਝੇ ਰਹੇ ਆ, ਵੀ ਆਪਾਂ ਭੁੱਲ ਨਹੀਂ ਸਕਦੇ। ਪਰ ਹਾਂ ਵੀ ਸਾਰੇ ਕਹਿੰਦੇ ਨਾ ਸਬਰ ਰੱਖੋ, ਵੀ ਮੇਰੇ ਕੋਲ ਪ੍ਰੂਫ ਵੀ ਆ ਸਾਰੇ ਉਹਨਾਂ ਦੇ ਬੇਗੁਨਾਹੀ ਦੇ, ਵੀ ਸਬਰ ਰੱਖੋ, ਵੀ ਸਬਰ ਦਾ ਫਲ ਮਿੱਠਾ ਹੁੰਦਾ। ਪਰ ਆਪਾਂ ਸਬਰ ਰੱਖਿਆ ਹੈ ਨਾ, ਪਰ ਜਿਸ ਦਿਨ ਹੈ ਨਾ ਵੀ ਮੇਰਾ ਵੀ ਸਬਰ ਟੁੱਟਿਆ ਨਾ, ਇਹ ਨਹੀਂ ਪਤਾ ਵੀ ਕਿੰਨੇ ਕੁ ਨੂੰ ਲੈ ਬੈਠੂ। ਤੇ ਆਪਾਂ ਤੁਹਾਨੂੰ ਦੱਸਣਾ ਬਹੁਤ ਟਾਈਮ ਦੇ ਚਾਹੁੰਦੇ ਸੀ, ਮਨ 'ਤੇ ਬੋਝ ਵੀ ਸੀਗਾ ਵੀ ਸਾਰੇ ਹੈ ਨਾ YouTube family ਵੀ ਆਪਣੇ ਭੈਣ ਭਰਾ ਹੀ ਹੁੰਦੇ ਆ, ਵੀ ਸਭ ਨਾਲ ਵੀ ਇਹ ਗੱਲ ਸਾਂਝੀ ਕਰਾਂ, ਮੈਂ ਸ਼ੇਅਰ ਕਰਾਂ, ਵੀ ਕਿਸੇ ਨੇ ਵੀ ਆਪਾਂ ਇੰਨੇ ਜੋਗੇ ਹੈ ਹੀ ਨਹੀਂ ਸੀ ਹੈ ਨਾ ਵੀ ਜਿੱਥੇ ਅਸੀਂ ਆ ਕੇ ਖੜ੍ਹ ਗਏ, ਵੀ ਚੱਲ ਕੋਈ ਭੈਣ ਭਰਾ ਹੁੰਦਾ ਹੈ ਨਾ, ਕਿਸੇ ਨਾਲ ਵੀ ਮਤਲਬ ਕਿ ਕਿਸੇ ਵਕੀਲ ਨਾਲ ਕੋਈ ਰਿਲੇਸ਼ਨ ਹੁੰਦੀ ਹੈ ਜਾਂ ਕਿਵੇਂ ਵੀ ਹੈ ਨਾ, ਵੀ ਚੱਲ ਆਪਾਂ ਨੂੰ ਸੁਝਾਅ ਵੀ ਦੇ ਦਿੰਦੇ, ਪਰ ਹੈ ਨਾ ਵੀ ਡਰਦੇ ਸੀ, ਕੋਈ ਕੁਛ ਕਹਿੰਦਾ ਕੋਈ ਕੁਛ। ਹੁਣ ਤੁਸੀਂ ਇਹ ਵੀ ਕਹੋਗੇ ਵੀ ਤੁਸੀਂ ਇੰਨੇ ਟਾਈਮ ਦੇ ਹੈ ਨਾ ਹੁਣ ਦੱਸਦੇ ਹੋ ਸਾਨੂੰ, ਹੁਣ ਵੀਡੀਓ ਪਾਉਂਦੇ ਹੋ। ਵੀਰੇ ਮੈਂ ਹੈ ਨਾ ਖੱਲੀ ਜਾਣੀ ਸੀ, ਮੈਂ ਸਬੂਤ ਵੀ ਇਕੱਠੇ ਕਰਨੇ ਸੀ ਨਾ ਉਹਨਾਂ ਦੀ ਬੇਗੁਨਾਹੀ ਦੇ, ਉਹ ਸਾਰੇ ਮੇਰੇ ਕੋਲ ਸਬੂਤ ਵੀ ਨੇ, ਮੈਂ ਸ਼ੇਅਰ ਜ਼ਰੂਰ ਕਰੂੰਗੀ, ਪਰ ਹਜੇ ਨਹੀਂ ਹੈ ਨਾ, ਜਦੋਂ ਉਹ ਮੇਰੇ ਨਾਲ ਹੋਈ ਤੇ ਆਪਾਂ ਇਕੱਲੀ ਇਕੱਲੀ ਗੱਲ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਇਹਨਾਂ ਨੂੰ ਕਿਹਨੇ ਫਸਾਇਆ।
ਤੇ ਕਿਹਦੇ ਕਹਿਣ 'ਤੇ, ਆਪਾਂ ਸਾਰੀ ਗੱਲ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਪਰ ਤੁਸੀਂ ਦੇਖਿਆ ਹੀ ਹੈ ਨਾ ਪਹਿਲਾਂ ਵੀਡੀਓ 'ਚ ਉਹ ਕਿੰਨੇ ਮਿਹਨਤੀ ਨੇ, ਜਾਂ ਜਿਹੜੇ ਹਨਾ ਵੀਰ ਸਾਡੇ ਆ ਕੇ ਗਏ ਨੇ, ਜਾਂ ਵੀ ਜਿਹੜਾ ਵੀਰ ਝੋਟੀ ਲੈ ਕੇ ਗਿਆ, ਵੀ ਵੈਸੇ ਵੀ ਹੋਰ ਕਈ ਆਏ ਨੇ ਸਾਡੇ ਵਿਊਵਰ ਆਪਣੇ, ਤੇ ਉਹ ਜਾਣਦੇ ਹੀ ਨੇ ਵੀ ਉਹਨਾਂ ਦਾ ਨੇਚਰ ਕਿਵੇਂ ਦਾ। ਬਈ ਹੁਣ ਨਾ ਮੈਂ ਕੀ ਦੱਸਾਂ ਨਾ ਤੁਹਾਨੂੰ, ਮੈਂ ਬਹੁਤ ਡੋਲ ਗਈ ਸੀ ਉਦੋਂ, ਵੀ ਹਿੰਮਤ ਨਹੀਂ ਸੀ ਮੇਰੇ 'ਚ। ਪਰ ਉਹਨਾਂ ਨੇ ਮੈਨੂੰ ਕਿਹਾ ਹਨਾ ਵੀ ਜਦੋਂ ਉਦੋਂ ਆਪਾਂ ਪਾਈ ਵੀ ਨਹੀਂ, ਮਹੀਨਾ 20 ਦਿਨ ਵੀਡੀਓ ਨਹੀਂ ਪਾਈ, ਉਹ ਕਹਿੰਦੇ ਨਹੀਂ ਵੀ ਇਹ ਤੇਰੀ ਮਿਹਨਤ ਆ, ਵੀ ਇਹ ਤੋਂ ਤੂੰ ਕਿਉਂ ਹਟਦੀ ਆ, ਵੀ ਤੇਰੀ ਮਿਹਨਤ ਆ, ਤੂੰ ਆਪਦੀ ਮਿਹਨਤ ਜਾਰੀ ਰੱਖ। ਉੱਥੇ ਬੈਠੇ ਵੀ ਬਹੁਤ ਹੌਸਲਾ ਦਿੰਦੇ ਨੇ, ਰੋਜ਼ ਫੋਨ ਲਾ ਲੈਂਦੇ ਨਾ, ਤੇ ਕਹਿੰਦੇ ਇਹ ਤੂੰ ਵੀਡੀਓ ਪਾਉਣੀ ਨਾ ਛੱਡ। ਤੇ ਕਿਉਂਕਿ ਹਨਾ ਵੀ ਚੱਲ ਮੈਂ ਇੱਕ ਦਿਨ ਜਿਵੇਂ ਵੀਡੀਓ ਪਾਤੀ, ਆਪਾਂ 4-5 ਦਿਨ ਨਹੀਂ ਪਾਉਂਦੇ, ਤੇ ਉਦੋਂ ਵੀ ਆਏ ਹੁੰਦਾ ਜਦੋਂ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਆ ਹਨਾ, ਵੀ ਆਪਾਂ ਰਿਪਲਾਈ ਦੇਣ 'ਚ ਲੰਘ ਜਾਂਦਾ, ਦਿਨ ਲੰਘ ਜਾਂਦਾ। ਨਹੀਂ ਵੀਰੇ ਹਨਾ ਵੀ ਦਿਨ ਲੰਘਾਉਣੇ ਬਹੁਤ ਔਖੇ ਆ, ਵੀ ਜਿਹਦੇ ਨਾਲ ਖਾਸ ਕਰਕੇ ਆਪਾਂ ਵੀ ਲਾਵਾਂ ਲੈ ਕੇ ਇਸ ਘਰ 'ਚ ਆਈਏ, ਕਿਉਂਕਿ ਆਪਾਂ ਨੂੰ ਉਹ ਤੋਂ ਬਿਨਾਂ ਆਪਣਾ ਹਨਾ ਹਮਸਫਰ ਬਿਨਾਂ ਵੀ ਸਾਰੇ ਉੱਪਰੇ ਹੁੰਦੇ ਆ, ਵੀ ਆਪਾਂ ਕੋਈ ਵੀ ਆਪਣੇ ਦਿਲ ਦੀ ਗੱਲ ਹੈ ਨਾ, ਕੋਈ ਦੁੱਖ ਸੁੱਖ ਆ ਉਹਨਾਂ ਨਾਲ ਸ਼ੇਅਰ ਕਰ ਸਕਦੇ ਆ। ਤੇ ਪਰ ਮੈਂ ਇੰਨੀ ਭਾਗਣ ਆ ਹਨਾ ਵੀ ਜਿਹੜੀ ਉਹਨਾਂ ਤੋਂ ਬਿਨਾਂ ਰਹਿ ਰਹੀ ਹਾਂ। ਆਪਣੇ ਬੱਚਿਆਂ ਲਈ ਮਾਂ ਵੀ ਮੈਂ ਆ, ਪਿਓ ਵੀ। ਤੇ ਪਰ ਵਾਹਿਗੁਰੂ ਜੀ ਹਨਾ ਸਭ ਦੇਖਦੇ ਆ, ਉਹਨਾਂ ਨੂੰ ਬਖਸ਼ਣਗੇ ਨਹੀਂ, ਕਿਉਂਕਿ ਮੇਰੇ 4 ਫਰਵਰੀ ਦਾ ਹਨਾ ਮੇਰੀ ਬੇਟੀ ਦਾ ਜਨਮ ਦਿਨ ਆਇਆ, ਅਸੀਂ ਉਸ ਦਿਨ ਵੀ ਮੁਲਾਕਾਤ 'ਤੇ ਗਏ ਤੇ ਕਹਿੰਦੇ ਡੈਡੀ ਘਰੇ ਕਦੋਂ ਆਉਂਗੇ? ਚਲੋ ਨਾ ਵੀ ਪਹਿਲਾਂ ਮੈਂ ਕਹਿ ਦਿੰਦੀ ਸੀ ਪੁੱਤ ਉਹ ਤਾਂ ਡੈਡੀ ਜੋਬ ਕਰਨ ਲੱਗ ਗਏ, ਪਰ ਹੁਣ ਸਮਝਦਾਰ ਹੋ ਗਏ, ਸਮਝ ਜਾਂਦੇ ਆ। ਤੇ ਕਹਿੰਦਾ ਜਦੋਂ ਪ੍ਰਭ ਦਾ ਬਰਥਡੇ ਹੋਇਆ, ਹੁਣ ਬੇਟੇ ਦਾ ਬਰਥਡੇ ਸੀਗਾ 4 ਜੂਨ ਦਾ, ਉਸ ਦਿਨ ਵੀ ਅਸੀਂ ਗਏ ਤੇ ਬੱਚੇ ਦੇਖ ਕੇ ਹਨਾ ਉਹਨਾਂ ਨੂੰ ਰੋਣ ਲੱਗ ਗਏ, ਤੇ ਬਸ ਉਹਨਾਂ ਨੂੰ ਵੀ ਐਂ ਹੋ ਗਿਆ, ਮੈਨੂੰ ਕਹਿੰਦੇ ਤੂੰ ਮੁੜ ਕੇ ਇਹਨਾਂ ਨੂੰ ਇੱਥੇ ਲੈ ਕੇ ਨਾ ਆਈ, ਕਹਿੰਦੇ ਮੈਨੂੰ ਤੋਰਨਾ ਇਹਨਾਂ ਨੂੰ ਬਹੁਤ ਔਖਾ ਹੋ ਜਾਂਦਾ। ਜੇ ਅਸੀਂ ਤੁਸੀਂ ਸਮਝ ਸਕਦੇ ਹੋ ਹਨਾ ਵੀ ਅਸੀਂ ਚੱਲ ਜਦੋਂ ਜਾਂਦੇ ਹਾਂ ਮੁਲਾਕਾਤ 'ਤੇ, ਮੈਨੂੰ ਵਾਪਸ ਆਉਣਾ ਵੀ ਬਹੁਤ ਜ਼ਿਆਦਾ ਔਖਾ। ਤੇ ਇਹ ਖਾਸ ਕਰਕੇ ਹਨਾ ਵੀ ਮੈਂ ਉਹਨਾਂ ਭੈਣਾਂ ਲਈ ਵੀ ਹਨਾ ਵੀਡੀਓ ਬਣਾਈ ਆ ਵੀ ਦੇਖੋ ਨਾ ਤੁਸੀਂ ਵੀ ਮੈਂ ਇੰਨਾ ਦੁੱਖ ਦਰਦ ਹਨਾ ਝੱਲ ਕੇ, ਇੰਨੀਆਂ ਤਕਲੀਫਾਂ ਹਨਾ, ਫੇਰ ਵੀ ਆਪਣੇ ਮਾਲ ਪਸ਼ੂ ਦਾ ਕੰਮ ਕਰ ਰਹੀ ਹਾਂ। ਤੇ ਉਹ ਭੈਣਾਂ ਭਾਗਾਂ ਵਾਲੀਆਂ ਜਿਨ੍ਹਾਂ ਦੇ ਹਮਸਫਰ ਉਹਨਾਂ ਨਾਲ ਆ, ਤੇ ਮੈਂ ਕਹਿੰਦੀ ਹਾਂ ਵੀ ਉਹਨਾਂ ਦੀ ਸਪੋਰਟ ਜ਼ਰੂਰ ਕਰਿਆ ਕਰੋ। ਦੇਖੋ ਨਾ ਦੁੱਖ ਸੁੱਖ 'ਚ ਇੱਕ ਦੂਜੇ ਦਾ ਸਾਥ ਚਾਹੀਦਾ। ਮੈਂ ਜਿਵੇਂ ਆਪਣੇ ਸਰਦਾਰ ਜੀ ਦਾ ਸਾਥ ਦੇ ਰਹੀ ਹਾਂ, ਨਿਭਾ ਰਹੀ ਹਾਂ ਵੀ ਜਿੰਨਾ ਚਿਰ ਸਾਹ ਚੱਲਦੇ ਆ, ਤੇ ਉਹਨਾਂ ਨੂੰ ਬੇਗੁਨਾਹ ਸਾਬਤ ਕਰਕੇ ਵੀ ਰਹੂੰਗੀ।
ਪਰ ਇਹ ਮੱਝ ਵੇਚਣਾ ਹੈ ਨਾ ਮੇਰੀ ਮਜਬੂਰੀ ਬਣ ਗਈ, ਕਿਉਂਕਿ ਇੱਕ ਤਾਂ ਉਸ ਟਾਈਮ ਸਾਡੇ ਹੈ ਨਾ ਦੋ ਮੱਝਾਂ ਇਕੱਠੀਆਂ ਸੂਣਗੀਆਂ। ਇੱਕ ਤੁਹਾਨੂੰ ਪਤਾ ਹੈ ਨਾ ਜਦੋਂ ਵੀ ਇਹੋ ਜਿਹੇ ਮੁਕੱਦਮੇ ਚੱਲ ਪੈਂਦੇ ਆ ਨਾ ਅਤੇ ਵੀ ਪੈਸਾ ਵੀ ਲੱਗਦਾ। ਬਸ ਆਪਾਂ ਅੱਗੇ ਵੀ ਹੈ ਨਾ ਦੋ ਤਿੰਨ ਵਕੀਲ ਬਦਲੇ ਹੈ ਨਾ ਵੀ, ਕਿਉਂਕਿ ਉਹ ਕਹਿ ਦਿੰਦੇ ਆ ਅਸੀਂ ਜ਼ਮਾਨਤ ਕਰਾ ਦਾਂਗੇ, ਐਂ ਕਰਾ ਦਾਂਗੇ, ਕਿਉਂਕਿ ਪਹਿਲਾਂ ਵੀ ਬਹੁਤ ਵੀ ਆਪਾਂ ਨੂੰ ਇਹ ਜਦੋਂ ਇਹ ਕੰਮਾਂ 'ਚ ਆਏ ਨਾ ਹੋ ਕੇ ਨਾ, ਤੇ ਮੈਂ ਨਾ ਐਂ ਨਹੀਂ ਪਤਾ ਹੈ ਨਾ ਕਿੰਨਾ ਕੁ ਮਨ ਕਰੜਾ ਕਰਕੇ ਤੁਹਾਡੇ ਨਾਲ ਗੱਲ ਕਰ ਰਹੀ ਹਾਂ। ਜਦੋਂ ਆਪਾਂ ਇਹ ਕੰਮਾਂ 'ਚ ਆਏ ਨਾ ਹੋਈਏ ਨਾ, ਆਪਾਂ ਨੂੰ ਕਿਸੇ ਚੀਜ਼ ਦੀ ਸੁੱਧ ਬੁੱਧ ਨਹੀਂ ਹੁੰਦੀ ਵੀ ਕੀ ਕਰਨਾ, ਵੀ ਜਿਹੜਾ ਜਿਵੇਂ ਨੇ ਕਹਿ ਤਾ ਉਹ ਵੀ ਮਗਰ ਲੱਗ ਜਾਣਾ। ਇਸ 'ਚ ਮੈਂ ਬਹੁਤ ਪੈਸੇ ਬਰਬਾਦ ਕਰ ਵੀ ਚੁੱਕੀ ਹਾਂ ਅਤੇ ਅੱਗੇ ਵੀ ਬਸ ਵੀਰੇ ਇਹ ਆਰਥਿਕ ਤੰਗੀ ਕਰਕੇ ਆਪਾਂ ਇਹਨੂੰ ਵੇਚਦੇ ਹਾਂ, ਨਹੀਂ ਹੈ ਨਾ ਵੀ ਜਵਾਕਾਂ ਵਾਂਗੂ ਪਾਲੇ ਪਸ਼ੂਆਂ ਨੂੰ ਹੈ ਨਾ ਵੀ ਘਰੋਂ ਤੋਰਨ ਨੂੰ ਜੀਅ ਨਹੀਂ ਕਰਦਾ ਹੁੰਦਾ। ਬਸ ਮੇਰੀ ਇਹੀ ਮਜਬੂਰੀ ਆ। ਮੱਝ ਖੈਰ ਆਪਣੀ ਬਹੁਤ ਵਧੀਆ ਵਿਚਾਰੀ। ਹੁਣ ਦੇਖੋ ਹੁਣ ਦੁੱਧ ਵੀ ਹੁਣੇ ਛੱਡੀ ਸੀ, 15-20 ਦਿਨ ਹੀ ਹੋਏ ਆ ਵੀ ਮੰਨ ਲਓ 3 ਮਹੀਨੇ ਪਹਿਲਾਂ ਵੀ ਆਪਾਂ ਛੱਡਤੀ ਸੀਗੀ ਉਹ, ਅਤੇ ਬਹੁਤ ਵਧੀਆ ਮੱਝ ਆ ਆਪਣੀ। ਅਤੇ ਹੁਣ ਤੁਸੀਂ ਦੱਸਿਓ ਹੈ ਨਾ ਵੀ ਆਪਾਂ ਅੱਗੇ ਵਲੋਗ ਕੰਟੀਨਿਊ ਰੱਖੀਏ ਕਿ ਨਾ। ਹੁਣ ਵਿੱਚ ਹੋਣਗੇ ਨਾ ਕਹਿਣਗੇ ਵੀ ਐਡੀ ਗੱਲ ਹੋ ਗਈ, ਤੁਸੀਂ ਫਿਰ ਵੀ ਵੀਡੀਓ ਪਾਉਂਦੇ ਹੋ, ਕਿਉਂਕਿ ਸਾਡੇ ਪਿੰਡ 'ਚ ਵੀ ਕਹਿੰਦੇ ਸੀ ਵੀ ਉਹ ਫੇਰ ਵੀਡੀਓ ਪਾਈ ਜਾਂਦੀ ਹੈ, ਉਹਨਾਂ ਦੇ ਐਡੀ ਗੱਲ ਹੋ ਗਈ, ਉਹਨੂੰ ਦੁੱਖ ਨਹੀਂ? ਦੁੱਖ ਹੁੰਦਾ ਵੀਰੇ, ਮੈਨੂੰ ਪਤਾ ਹੈ ਨਾ, ਮੈਨੂੰ ਦੁੱਖ ਆ, ਕਿੰਨਾ ਦੁੱਖ ਆ। ਪਰ ਜਦੋਂ ਮੇਰੇ ਹਸਬੈਂਡ ਮੈਨੂੰ ਸਪੋਰਟ ਕਰਦੇ ਆ, ਉੱਥੋਂ ਬੈਠੇ ਵੀ ਰੋਜ਼ ਕਹਿੰਦੇ ਆ ਤੂੰ ਵੀਡੀਓ ਪਾਤੀ ਅੱਜ ਕਾਹਦੀ ਪਾਈ ਆ, ਐਂ ਪਾਈ ਆ ਨਾ। ਅਤੇ ਫਿਰ ਚਲੋ ਹੁਣ ਇਹਨਾਂ ਨਾਲ ਮੇਰਾ ਮਨ ਲੱਗਿਆ ਰਹਿੰਦਾ। ਚਲੋ ਇਹ ਮਾੜੇ ਟਾਈਮ 'ਚ ਨਾ ਆਪਾਂ ਤੁਹਾਨੂੰ ਅੱਗੇ ਵੀ ਵੀਡੀਓ ਪਾਵਾਂਗੇ, ਚਲੋ ਕੰਟੀਨਿਊ ਹੈ ਨਾ, ਹੁਣ ਵੀਡੀਓ ਲੰਬੀ ਨਾ ਹੋ ਜੇ। ਦੱਸਾਂਗੇ ਵੀ ਮਾੜੇ ਟਾਈਮ 'ਚ ਕੌਣ ਖੜ੍ਹਦਾ ਨਾਲ, ਕੌਣ ਨਹੀਂ ਖੜ੍ਹਦਾ ਨਾ, ਵੀ ਸਾਰੇ ਸਾਥ ਛੱਡ ਜਾਂਦੇ ਵੀਰੇ। ਮਾੜਾ ਟਾਈਮ ਕਿਸੇ 'ਤੇ ਆਵੇ ਨਾ, ਸਾਡੇ 'ਤੇ ਆਇਆ ਹੁਣ ਹੈ ਨਾ, ਮੈਨੂੰ ਪਤਾ ਲੱਗਦਾ। ਅਤੇ ਚਲੋ ਹੈ ਨਾ ਬਸ ਬਾਕੀ ਗੱਲ ਮੈਥੋਂ ਨਹੀਂ ਹੁੰਦੀ, ਆਪਾਂ ਤੁਹਾਨੂੰ ਹੋਰ ਕਿਸੇ ਵੀਡੀਓ 'ਚ ਦੱਸਾਂਗੇ। ਅਤੇ ਤੁਸੀਂ ਪੁੱਛਦੇ ਹੁੰਦੇ ਹੋ ਨਾ ਵੀ ਉਹ ਵੀਡੀਓ 'ਚ ਆਉਂਦੇ ਨਹੀਂ, ਕਿਉਂ ਨਹੀਂ ਤੇਰੇ ਨਾਲ ਕੰਮ ਕਰਾਉਂਦੇ, ਐਵੇਂ ਹੈ ਨਾ ਲੱਗਿਆ ਮੇਰੇ ਮਨ ਨੂੰ ਬਹੁਤ ਦੁੱਖ ਲੱਗਿਆ ਹੈ ਨਾ ਵੀ ਚਲੋ ਜਦੋਂ ਕਹਿੰਦੇ ਆ ਵੀ ਉਹ ਗਲਤ ਗੱਲ ਆ, ਤੁਹਾਡੇ ਨਾਲ ਕੰਮ ਨਹੀਂ ਕਰਾਉਂਦੇ। ਫਿਰ ਉਹਨਾਂ ਜਿੰਨਾ ਨਾ ਸੰਘਰਸ਼ ਹੀ ਜ਼ਿੰਦਗੀ 'ਚ ਕਿਸੇ ਨੇ ਨਹੀਂ ਕੀਤਾ। ਜਦੋਂ ਪਲੱਸ 2 ਕਰਕੇ ਹਟੇ ਸੀਗੇ, ਕਿਉਂਕਿ ਵੀ ਮੈਂ ਸਮਝ ਸਕਦੀ ਹਾਂ ਨਾ, ਮੇਰੀ ਵੀ ਸੇਮ ਸਟੋਰੀ ਸੀ। ਇਹ ਵੀ ਜਦੋਂ ਪਲੱਸ 2 ਕਰਕੇ ਹਟੇ, ਸਾਡੇ ਪਾਪਾ ਵੀ ਹਾਰਟ ਦੇ ਮਰੀਜ਼ ਆ, ਉਹਨਾਂ ਨੂੰ ਜਦੋਂ ਵੀ ਦੌਰਾ ਪੈ ਗਿਆ ਅਤੇ ਬਸ ਮੁੜ ਕੇ ਕੰਮ ਧੰਦਾ ਉਹਨਾਂ ਤੋਂ ਨਹੀਂ ਹੁੰਦਾ ਸੀ। ਇਹਨਾਂ ਦੀ ਵੀ ਪੜ੍ਹਾਈ ਵਿੱਚੇ ਛੁੱਟ ਗਈ ਅਤੇ ਮੇਰੀ ਵੀ ਜੋ ਪਲੱਸ 2 ਕਰਕੇ ਹਟੀ ਸੀ, ਮੈਂ ਵੀ ਅੱਗੇ ਲੱਗਣ ਦਾ ਪਲੈਨ ਸੀ, ਮੇਰੇ ਪਾਪਾ ਨੂੰ ਕੈਂਸਰ ਹੋ ਗਿਆ ਨਾ।
ਤੇ ਉਦੋਂ ਬਸ ਮੇਰੀ ਵੀ ਪੜ੍ਹਾਈ ਐਂ ਵਿੱਚ ਛੁੱਟ ਗਈ। ਤੇ ਇੱਕ ਦੂਜੇ ਦੇ ਦਰਦ ਤਾਂ ਹੀ ਵੀਰੇ ਸਮਝ ਸਕਦੇ ਆ ਹਨਾ ਅਸੀਂ। ਤੇ ਇੱਕ ਗੱਲੋਂ ਬਸ ਇਸ ਦੁੱਖ ਹੁੰਦਾ ਵੀ ਹੁਣ ਜੇ ਮੰਨ ਲਾ ਮੇਰਾ ਮਾਂ ਪਿਓ ਹੋਵੇ ਨਾ, ਆ ਕੇ ਦੁੱਖ ਮਨਾਉਣ, ਪਰ ਉਹ ਵੀ ਨਹੀਂ, ਨਾ ਮਾਂ ਨਾ ਪਿਓ। ਤੇ ਵੀਰੇ ਹਨਾ ਇਹ ਗੱਲ ਨਹੀਂ ਵੀ ਇਹ ਮੇਰੇ ਨਾਲ ਕੰਮ ਨਹੀਂ ਕਰਾਉਂਦੇ, ਵੀ ਪੂਰਾ ਇਹ ਤੂੜੀ ਮੈਂ ਕਦੇ ਲਿਆਂਦੀ ਨਹੀਂ ਸੀ, ਮੈਂ ਕਿਤੇ ਭਾਵੇਂ ਲਿਆਉਂਦੀ ਜਦੋਂ ਕਿਤੇ ਗਏ ਸੀ, ਨਹੀਂ ਮੈਂ ਤੂੜੀ ਕਦੇ ਲਿਆਂਦੀ ਨਹੀਂ ਸੀ ਵੀ ਕਿਉਂਕਿ ਮੈਨੂੰ ਨਾ ਥੋੜ੍ਹੀ ਸੈੱਲਾਂ ਦੀ ਪ੍ਰੋਬਲਮ ਆ, ਵੀ ਮੈਨੂੰ ਖੰਘ ਛਿੜ ਪੈਂਦੀ ਆ ਵੀ ਜਦੋਂ ਰੀਣ ਚੜ੍ਹ ਜਾਂਦੀ ਆ। ਹੁਣ ਮੈਨੂੰ ਪਤਾ ਵੀ ਮੈਂ ਕਿਵੇਂ ਲੈ ਕੇ ਆਉਣੀ ਆ। ਤੇ ਉਦੋਂ ਹਨਾ ਵੀ ਇਹ ਢਿੱਡ ਦਾ ਅਸੀਸਾਂ ਨਹੀਂ ਦਿੰਦਾ ਉਹਨਾਂ ਨੂੰ, ਬਾਅਦ ਅਸੀਸਾਂ ਜ਼ਰੂਰ ਦਿੰਦਾ ਵੀ ਜਿਨ੍ਹਾਂ ਨੇ ਸਾਡੇ ਨਾਲ ਮਾੜੀ ਕਰੀ। ਜਾਂ ਹੁਣ ਪਾਪਾ ਦਾ ਨਾ ਉਹਨਾਂ ਦੇ ਮੇਰੇ ਗੋਡਾ ਪਵਾਇਆ ਵਾ, ਉਹਨਾਂ ਤੋਂ ਤੁਰਿਆ ਨਹੀਂ ਜਾਂਦਾ, ਵੱਟਾਂ 'ਤੇ ਤੁਰਦੇ ਆ ਜਦੋਂ ਪਾਣੀ ਲਾਉਂਦੇ ਆ ਹਨਾ, ਵੀ ਇਹ ਉਮਰ ਉਹਨਾਂ ਦੀ ਪਾਣੀ ਲਾਉਣ ਦੀ ਨਹੀਂ ਗੀ। ਤੇ ਚਲੋ ਜੀ ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਨਾ, ਜਿਨ੍ਹਾਂ ਨੇ ਸਾਡੀ ਮਾੜੀ ਕਰੀ ਆ ਹਨਾ, ਕੁਛ ਕੁ ਨਾ ਤਾਂ ਹੋਊਗੀ ਵੀਰੇ। ਅਸੀਂ ਸਬਰ ਰੱਖਿਆ ਸੀ ਨਾ, ਕਹਿੰਦੇ ਸੀ ਪਰਮਾਤਮਾ ਤੂੰ ਹੀ ਆ। ਕੁਛ ਕੁ ਨੂੰ ਉਹਨਾਂ ਦੇ ਕਰਮਾਂ ਦੀ ਸਜ਼ਾ ਮਿਲ ਗਈ, ਕੁਛ ਕੁ ਰਹਿੰਦੇ ਆ, ਪਰ ਜੇ ਉਹਨਾਂ ਨੂੰ ਨਾ ਪਰਮਾਤਮਾ ਨੇ ਨਾ ਸਜ਼ਾ ਦਿੱਤੀ ਤਾਂ ਆਪਾਂ ਅੱਜ ਇਸੇ ਵੀਡੀਓ 'ਚ ਕਹਿੰਦੇ ਆ ਵੀ ਜਦੋਂ ਮੇਰੇ ਸਰਦਾਰ ਜੀ ਆ ਗਏ ਨਾ, ਆਪਾਂ ਇਕੱਲਾ ਇਕੱਲਾ ਸਬੂਤ ਤੁਹਾਡੇ ਸਾਹਮਣੇ ਰੱਖਾਂਗੇ ਤੇ ਉਹਨਾਂ ਨੂੰ ਸਜ਼ਾ ਜ਼ਰੂਰ ਜ਼ਰੂਰ ਦਿਵਾਵਾਂਗੇ, ਵੀ ਤਾਂ ਕਿ ਕਿਸੇ ਹੋਰ ਬੇਗੁਨਾਹ ਨਾਲ ਐਂ ਨਾ ਹੋਵੇ। ਚਲੋ ਜੀ, ਵੀਡੀਓ ਲੰਬੀ ਹੋਈ ਜਾਂਦੀ ਆ ਤੇ ਤੁਸੀਂ ਸਾਰੇ ਭੈਣ ਭਰਾ ਕਮੈਂਟ ਕਰਕੇ ਐਵੇਂ ਜ਼ਰੂਰ ਦੱਸਿਓ ਹਨਾ ਵੀ ਅੱਗੇ ਮੈਨੂੰ ਵਲੌਗ ਕੰਟੀਨਿਊ ਕਰਨੇ ਚਾਹੀਦੇ ਆ ਜਾਂ ਨਾ। ਤੇ ਤੁਸੀਂ ਦੁੱਖ ਸੁੱਖ 'ਚ ਹੁਣ ਮੇਰੇ ਨਾਲ ਖੜ੍ਹੇ ਹੋ। ਮੇਰੀ ਬਸ ਮਜਬੂਰੀ ਤੁਹਾਨੂੰ ਦੱਸਤਾ ਵੀ ਇਹ ਮੱਝ ਵੇਚਣੀ ਮੇਰੀ ਕੀ ਮਜਬੂਰੀ ਆ, ਸਮਝ ਗਏ ਹੋਵੋਗੇ। ਤੇ ਮੱਝ ਸਾਡੀ ਬਹੁਤ ਜ਼ਿਆਦਾ ਸੀਲ ਆ ਨਾ, ਵਧੀਆ ਵਿਚਾਰੀ। ਨਾ ਹੁਣ 3 ਮਹੀਨੇ ਆਪਾਂ ਪਹਿਲਾਂ ਛੱਡੀ ਸੀ, ਬਸ ਹੁਣ 15 ਤਰੀਕ ਨੂੰ ਇਹਦੇ ਰਹਿ ਜਾਣਗੇ 2.5 ਮਹੀਨੇ। ਚਲੋ ਵਾਹਿਗੁਰੂ ਜੀ ਚੰਗਾ ਟਾਈਮ ਲਿਆਵੇ, ਕਿਉਂਕਿ ਜੀ ਉਹ ਸਾਡੀ ਦੂਜੀ ਦੇ ਵੀ 2 ਮਹੀਨੇ, ਉਹਦੇ 15 ਤਰੀਕ ਨੂੰ 2 ਮਹੀਨੇ ਰਹਿ ਜਾਣਗੇ, ਇਹਦੇ 2.5, 15 ਦਿਨਾਂ ਦਾ ਫਰਕ ਸੀਗਾ। ਤੇ ਵੀਰੇ ਤੁਹਾਨੂੰ ਪਤਾ ਹਨਾ ਵੀ ਮੈਥੋਂ ਇਕੱਲੀ ਤੋਂ ਨਹੀਂ ਸਾਂਭਣੀਆਂ, ਨਹੀਂ ਲੋਟ ਆਉਣਾ। ਇੱਕ ਐਂ ਹੋ ਜਾਂਦਾ ਨਾ ਵੀ ਜਦੋਂ ਮਨ, ਜਦ ਦਿਮਾਗ 'ਤੇ ਨਾ ਕੋਈ ਰੀਲ ਚੜ੍ਹ ਜੇ, ਫਿਰ ਮਤਲਬ ਕਿ ਪਤਾ ਨਹੀਂ ਲੱਗਦਾ। ਫਿਰ ਕਈ ਵਾਰੀ ਇਹਨਾਂ ਦਾ ਜਦੋਂ ਫੋਨ ਵੀ ਨਾ ਆਵੇ, ਐਂ ਹੋ ਜਾਂਦਾ ਹਾਏ ਪਤਾ ਨਹੀਂ ਕੀ ਹੋ ਗਿਆ, ਕਿਉਂ ਨਹੀਂ ਫੋਨ ਲਾਇਆ। ਤੇ ਬਹੁਤ ਔਖਾ ਹੁੰਦਾ ਜਦੋਂ ਦੇਖਦੇ ਨਾ ਵੀ ਬੇਗੁਨਾਹ ਵੀ ਬਿਨਾਂ ਵਜ੍ਹਾ ਹਨਾ ਵੀ ਇੰਨੀ ਗਰਮੀ 'ਚ ਉੱਥੇ ਸਜ਼ਾ ਕੱਟ ਰਹੇ ਆ। ਤੇ ਇਹ ਆਪਾਂ ਤੁਹਾਨੂੰ ਆਪਣੀ ਸਟੋਰੀ ਦੱਸਤੀ, ਤੁਸੀਂ ਪੁੱਛਦੇ ਹੁੰਦੇ ਹੋ।
ਤੇ ਇੰਨੀਆਂ ਦੁੱਖ ਤਕਲੀਫਾਂ ਝੱਲ ਕੇ ਵੀ ਵੀਰੇ ਹੈ ਨਾ ਆਪਾਂ ਘਰ ਦਾ, ਖੇਤ ਦਾ ਸਾਰਾ ਕੰਮ ਦੇਖੀ ਜਾਂਦੇ ਹਾਂ ਆਪ, ਤੇ ਬੱਚਿਆਂ ਦੀ ਜ਼ਿੰਮੇਵਾਰੀ ਵੀ ਨਿਭਾਉਣੀ ਹੁੰਦੀ ਹੈ। ਇੱਕ ਗੱਲ ਹੋਰ ਹੈ ਨਾ, ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ, ਮਾੜੇ ਟਾਈਮ 'ਚ ਮੱਝਾਂ ਨੇ ਮੇਰਾ ਕੀ ਸਾਥ ਦਿੱਤਾ। ਇਹੀ ਮਾੜਾ ਟਾਈਮ ਸੀ ਵੀਰੇ, ਤੇ ਜਿਹੜਾ ਹੁਣ ਇਹਨਾਂ ਨੇ ਸਾਥ ਦਿੱਤਾ ਉਹ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ ਵੀ ਕਿਵੇਂ ਕਰਕੇ ਹੈ ਨਾ ਵੀ ਇਹਨਾਂ ਨੇ ਮੇਰੀ ਸਪੋਰਟ ਕਰੀ ਆ। ਤੇ ਚਲੋ ਜੀ, ਤੁਸੀਂ ਮੇਰੇ ਭੈਣ ਭਰਾ ਹੋ ਹੈ ਨਾ, ਆਪਣਾ ਦੁੱਖ ਸਾਂਝਾ ਕਰਿਆ ਵੀ ਬਹੁਤ ਭੈਣਾਂ ਕਹਿੰਦੀਆਂ ਸੀ ਵੀ ਤੇਰੇ ਤੇ ਮਾੜਾ ਟਾਈਮ ਕੀ ਆਇਆ ਸੀ, ਤੂੰ ਸਾਨੂੰ ਦੱਸ, ਮਨ ਹਲਕਾ ਹੋ ਜਾਊ। ਤੇ ਵੀਰੇ ਹਾਂ, ਮੇਰੇ ਮਨ ਤੋਂ ਅੱਜ ਬੋਝ ਉਤਰ ਗਿਆ ਜਿਹੜਾ ਤੁਹਾਨੂੰ ਦੱਸਤੀ ਸੱਚਾਈ ਮੈਂ। ਆਪਾਂ ਹੈ ਨਾ ਕਿਸੇ ਨੂੰ ਤੋਂ ਲੁਕੋ ਨਹੀਂ ਰੱਖਦੇ। ਤੇ ਚਲੋ ਜੀ, ਮੱਝ ਦਾ ਵੀ ਆਪਾਂ ਦੱਸਤਾ ਵੀ ਜਿਹੜਾ ਕੋਈ ਰੇਟ ਵਗੈਰਾ ਹੋਇਆ ਨਾ, ਆਪਾਂ ਸਰਦਾਰ ਜੀ ਤੋਂ ਪੁੱਛ ਕੇ ਵੀ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਮੱਝ 'ਚ ਆਪਣੇ 'ਚ ਕੋਈ ਨੁਕਸ ਨਹੀਂ ਹੈ, ਤੁਹਾਨੂੰ ਦੱਸਤਾ ਵੀ ਭਾਈ ਮੈਥੋਂ ਸਮੀ ਨਹੀਂ ਉਦੋਂ ਵੀ ਮੇਰੇ ਹਾਲਾਤ ਹੈ ਨਹੀਂ ਸੀ ਨਾ ਇਹਨੂੰ ਸਾਂਭਣ ਦੇ, ਤਾਂ ਇਹਨੇ ਇੰਨਾ ਦੁੱਧ ਦਿੱਤਾ, ਕਹਿ ਕੇ ਸਾਨੂੰ 21 ਲੀਟਰ ਦਿੱਤਾ ਸੀ। ਬਾਕੀ ਹੈ ਨਾ ਪਸ਼ੂ ਜੀ ਵੀ ਨਹੀਂ ਲਾਉਂਦਾ, ਕਿਉਂਕਿ ਉਹਨਾਂ ਦੇ ਉੱਥੇ ਕੱਚਾ ਥਾਂ ਸੀ, ਖੁੱਲ੍ਹਾ ਥਾਂ ਸੀ, ਸਾਡੇ ਹੈਗਾ ਤੇ ਭੀੜਾ ਤੁਸੀਂ ਦੇਖਿਆ ਹੀ ਹੈ ਵੀਡੀਓ 'ਚ, ਤੇ ਐਵੇਂ ਕਰਕੇ ਹੀ ਫਰਕ ਪੈ ਜਾਂਦਾ। ਤੇ ਬਾਕੀ ਕੋਈ ਵੀ ਡਿਟੇਲ ਪੁੱਛਣੀ ਹੋਈ ਹੈ ਨਾ ਮੱਝ ਦੀ, ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛਿਓ। ਤੇ ਬਾਕੀ ਆਪਾਂ ਗੱਲਾਂ ਕਰਾਂਗੇ ਅਗਲੀ ਵੀਡੀਓ 'ਚ ਵੀ ਇਹਨਾਂ ਨੇ ਮੇਰਾ ਮਾੜੇ ਟਾਈਮ 'ਚ ਕੀ ਸਾਥ ਦਿੱਤਾ, ਕੌਣ ਖੜਿਆ ਕੌਣ ਨਾ ਖੜਿਆ। ਤੇ ਚਲੋ ਜੀ, ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ। ਤੇ ਹੌਸਲਾ ਅਫਜ਼ਾਈ ਜ਼ਰੂਰ ਕਰੋ ਵੀਰੇ, ਕਮੈਂਟ ਜ਼ਰੂਰ ਕਰੋ ਮੈਨੂੰ ਬਲੌਗ ਜਾਰੀ ਰੱਖਣੇ ਚਾਹੀਦੇ ਆ ਜਾਂ ਨਹੀਂ। ਚਲੋ ਠੀਕ ਹੈ ਜੀ।